ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। PunjabiTalks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਗੱਲ ਕਰਦੇ ਆ ਬਰਮੂਡਾ ਟ੍ਰਾਇੰਗਲ ਦੀ। ਬਰਮੂਡਾ ਟ੍ਰਾਇੰਗਲ ਕੀ ਆ? ਬਰਮੂਡਾ ਟ੍ਰਾਇੰਗਲ ਸਮੁੰਦਰ ਦਾ ਇੱਕ ਮਿਸਟੀਰੀਅਸ ਹਿੱਸਾ, ਜਿੱਥੇ 100 ਤੋਂ ਜ਼ਿਆਦਾ ਜਹਾਜ਼ ਗਏ ਤੇ ਉਹਨਾਂ ਵਿੱਚੋਂ ਕੋਈ ਵੀ ਜਹਾਜ਼ ਮੁੜ ਕੇ ਵਾਪਸ ਨਹੀਂ ਆਇਆ ਤੇ ਕਿਸੇ ਵੀ ਜਹਾਜ਼ ਦਾ ਕੋਈ ਵੀ ਅਤਾ ਪਤਾ ਨਾ ਲੱਗਿਆ। ਇਹ ਅਜਿਹਾ ਏਰੀਆ ਜੋ ਅਮਰੀਕਾ ਵਿੱਚ ਫਲੋਰੀਡਾ ਤੋਂ ਲੈ ਕੇ ਪਿਊਟੋਰੀਕੋ ਤੋਂ ਲੈ ਕੇ ਉਹ ਉੱਪਰ ਬਰਮੂਡਾ ਦੇਸ਼ ਤੱਕ ਇੱਕ ਟ੍ਰਾਇੰਗਲ ਬਣਿਆ ਹੋਇਆ ਹੈ। ਇਹ ਜਿਹੜਾ ਏਰੀਆ, ਇਹ ਇੱਕ ਟ੍ਰਾਇੰਗਲ ਦੀ ਸ਼ੇਪ ਵਿੱਚ ਬਣਿਆ ਹੋਇਆ ਹੈ, ਜੋ ਕਿ 5 ਲੱਖ ਸਕੁਏਅਰ ਮੀਲਸ ਦਾ ਇਹ ਏਰੀਆ। BermudaTriangle ਦੇ ਇਹ ਕਿੱਸੇ ਬਹੁਤ ਪੁਰਾਣੇ ਆ। ਜੋ ਸਾਲ ਸੀ 1492, ਕ੍ਰਿਸਟੋਫਰ ਕੋਲੰਬਸ ਜਦੋਂ ਨਵੀਂ ਦੁਨੀਆ ਦੀ ਖੋਜ ਕਰਨ ਲਈ ਗਏ ਤਾਂ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਉਹ ਇਹ ਜਗ੍ਹਾ ਵਿੱਚੋਂ ਲੰਘ ਰਹੇ ਸੀ ਤਾਂ ਉਹਨਾਂ ਦੀ ਜੋ ਕੰਪਾਸ ਸੀ ਉਹ ਕੰਮ ਕਰਨੋਂ ਹਟ ਗਈ ਸੀ। ਫਿਰ ਇੱਕ ਦਿਨ ਕੀ ਹੋਇਆ, ਇੱਕ ਰਾਤ ਨੂੰ ਉਹਨਾਂ ਨੇ ਜਦੋਂ ਜਹਾਜ਼ ਤੋਂ ਬਾਹਰ ਅਸਮਾਨ ਵਿੱਚ ਦੇਖਿਆ ਤਾਂ ਉਹ ਕੀ ਦੇਖਦੇ ਆ, ਉਹਨਾਂ ਨੂੰ ਬਹੁਤ ਹੀ ਅਜੀਬ ਜੋ ਗੱਲ ਹੁੰਦੀ ਆ ਉਹ ਉਹਨਾਂ ਦੇ ਸਾਹਮਣੇ ਆਉਂਦੀ ਆ। ਉਹਨਾਂ ਨੂੰ ਇੱਕ ਜੋ ਹੁੰਦੀ ਹੈ ਤਿੱਖੀ ਤੇਜ਼ ਰੌਸ਼ਨੀ ਦਿਖਾਈ ਦਿੰਦੀ ਹੈ, ਜੋ ਬਹੁਤ ਹੀ ਚਮਕਦਾਰ ਤੇ ਅੱਗ ਦੇ ਗੋਲੇ ਦੀ ਤਰ੍ਹਾਂ ਹੁੰਦੀ ਆ, ਜੋ ਅਸਮਾਨ ਤੋਂ ਨੀਚੇ ਉਤਰਦੀ ਹੈ ਤੇ ਸਮੁੰਦਰ ਵਿੱਚ ਜਾ ਕੇ ਡਿੱਗਦੀ ਆ। ਤੇ ਇਸ ਦੇ ਬਹੁਤ ਸਾਰੇ ਨਾਂ ਵੀ ਬਣੇ ਸਨ ਜੋ 18 ਤੇ 19ਵੀਂ ਸੈਂਚੁਰੀ ਵਿੱਚ ਰੱਖੇ ਗਏ ਸਨ। ਪਰ BermudaTriangle ਨਾਂ 1964 ਵਿੱਚ ਆਰਗੋਸੀ ਮੈਗਜ਼ੀਨ ਵਿੱਚ ਵਿੰਸੈਂਟ ਗੈਡਿਸ ਨੇ ਪਹਿਲੀ ਵਾਰ ਵਰਤਿਆ, ਜੋ ਅੱਜ ਵੀ ਵਰਤਿਆ ਜਾਂਦਾ ਹੈ। ਤੇ ਇਹ ਜੋ BermudaTriangle ਦੀ Mystery ਸੀ, ਉਹ ਉਸ ਟਾਈਮ ਦੀ ਬਹੁਤ ਪਪੂਲਰ ਬਣ ਗਈ ਸੀ। ਬਹੁਤ ਸਾਰੀਆਂ ਕਿਤਾਬਾਂ ਤੇ ਫਿਲਮਾਂ, ਗੇਮਸ ਤੇ ਬਹੁਤ ਸਾਰੇ ਗਾਣੇ ਵੀ BermudaTriangle ਤੇ ਲਿਖੇ ਗਏ ਸੀ। ਫਿਰ ਸਾਲ 1881 ਨੂੰ 210 ਫੀਟ ਲੰਮਾ ਜਹਾਜ਼ ਐਲਨ ਆਸਟਿਨ ਨਾਂ ਤੇ ਸੀ, ਜੋ ਲੰਡਨ ਤੋਂ ਨਿਊਯਾਰਕ ਜਾ ਰਿਹਾ ਸੀ। ਤੇ ਉਸ ਟਾਈਮ ਸੀ ਕੀ ਸੀ ਵੀ ਜਿਹੜੇ ਬਹੁਤ ਸਾਰੇ ਜਹਾਜ਼ ਇਹ ਸਫ਼ਰ ਜਿਹੜਾ ਬਰਮੂਡਾ ਦਾ ਟ੍ਰਾਇੰਗਲ ਸੀ, ਇਹ ਵਾਲਾ ਸਫ਼ਰ ਉਹ ਤੈਅ ਕਰਦੇ ਹੁੰਦੇ ਸੀ। ਪਰ ਕੀ ਹੁੰਦਾ ਸੀ ਵੀ ਰਸਤੇ ਦੇ ਵਿੱਚ ਐਲਨ ਆਸਟਨ ਨੂੰ ਇੱਕ ਕਿਸ਼ਤੀ ਦਿਖਦੀ ਆ। ਜਦੋਂ ਉਹਨਾਂ ਨੂੰ ਰਸਤੇ ਵਿੱਚ ਉਹ ਕਿਸ਼ਤੀ ਦਿਖਦੀ ਆ ਤਾਂ ਉੱਥੇ ਉਹ ਇਹ ਕਿਸ਼ਤੀ ਦਾ ਕੋਈ ਵੀ ਅਤਾ ਪਤਾ ਨਹੀਂ ਸੀ, ਜੋ ਕਿ ਉਹਨਾਂ ਨੇ BermudaTriangle ਦੇ ਏਰੀਏ ਤੇ ਦਿਖਦੀ ਉਹਨਾਂ ਨੂੰ। ਪਰ ਇਹ ਕਿਸ਼ਤੀ ਚੱਲ ਨਹੀਂ ਰਹੀ ਸੀ, ਉਹ ਇੱਕ ਜਗ੍ਹਾ ਹੀ ਖੜੀ ਸੀ। ਐਲਨ ਆਸਟਨ ਦੇ ਕੈਪਟਨ ਸੋਚਦੇ ਆ ਵੀ ਕਿਉਂ ਨਾ ਵੀ ਆਪਾਂ ਨੂੰ ਉੱਥੇ ਜਾ ਕੇ ਦੇਖਣਾ ਚਾਹੀਦਾ ਵੀ ਕੀ ਗੱਲ ਆ, ਸ਼ਾਇਦ ਕਿਸੇ ਨੂੰ ਹੈਲਪ ਦੀ ਜ਼ਰੂਰਤ ਹੋਵੇ। ਤਾਂ ਜੋ ਐਲਨ ਔਸਟਨ ਦਾ ਕੈਪਟਨ ਸੀ, ਉਹ ਕਹਿੰਦਾ ਵੀ ਮੈਂ ਉੱਥੇ ਜਾ ਕੇ ਦੇਖਦਾ। ਤਾਂ ਫਿਰ ਕੈਪਟਨ ਨੇ ਉਹ ਕਿਸ਼ਤੀ ਵਿੱਚ ਜਾ ਕੇ ਦੇਖਿਆ ਤਾਂ ਉਸਦੇ ਅੰਦਰ ਬਹੁਤ ਸਾਰਾ ਖਾਣ ਨੂੰ ਸਮਾਨ ਰੱਖਿਆ ਹੋਇਆ ਸੀ ਤੇ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਆਪਣੀ ਜਿਹੜੀ ਜਗ੍ਹਾ ਤੇ ਪਈਆਂ ਸਨ, ਉਹਨਾਂ ਦੀ ਕੋਈ ਵੀ ਹਿੱਲ-ਜੁਲ ਨਹੀਂ ਹੋਈ ਸੀ। ਤਾਂ ਉੱਥੋਂ ਇਹ ਤਾਂ ਸੋਚਿਆ ਜਾਂਦਾ ਸੀ ਵੀ ਜਿਹੜੀ ਇਹ ਕਿਸ਼ਤੀ ਆ, ਇਸ ਨੂੰ ਕਿਸੇ ਲੁਟੇਰੇ ਨੇ ਤਾਂ ਨਹੀਂ ਲੁੱਟੇ, ਕਿਸੇ ਦੇ ਲੁਟੇਰੇ ਦੇ ਹੱਥ ਤਾਂ ਨਹੀਂ ਲੱਗੀ ਆ, ਪਰ ਇਹ ਕਿਸ਼ਤੀ ਵਿੱਚ ਕੋਈ ਵੀ ਯਾਤਰੀ ਮੌਜੂਦ ਨਹੀਂ ਸੀ। ਤੇ ਫਿਰ ਐਲਨ ਔਸਟਨ ਦੇ ਕੈਪਟਨ ਜੋ ਆਪਣੇ ਨਾਲ ਇਸ ਕਿਸ਼ਤੀ ਨੂੰ ਲਿਜਾਣ ਲਈ ਸੋਚਦੇ ਆ, ਤਾਂ ਉਸ ਕਿਸ਼ਤੀ ਵਿੱਚ ਆਪਣੇ ਕੁਝ ਸਾਥੀ ਬਿਠਾ ਦਿੰਦੇ ਆ ਤੇ ਉਹ 2 ਦਿਨ ਲਗਾਤਾਰ ਆਪਣੇ ਨਾਲ ਨਾਲ ਆਪਣੀਆਂ ਦੋਨੋਂ ਕਿਸ਼ਤੀਆਂ ਨੂੰ ਲੈ ਕੇ ਜਾ ਰਹੇ ਹੁੰਦੇ ਹਨ। ਫਿਰ ਅਚਾਨਕ ਇੱਕ ਦਿਨ ਰਸਤੇ ਵਿੱਚ ਇੱਕ ਤੇਜ਼ ਤੂਫਾਨ ਆਉਣ ਕਾਰਨ ਉਹ ਜਿਹੜੀ ਕਿਸ਼ਤੀ ਹੁੰਦੀ ਆ, ਉਹ ਉੱਥੋਂ ਗਾਇਬ ਹੋ ਜਾਂਦੀ ਆ ਤੇ ਐਲਨ ਔਸਟਨ ਦੇ ਕੈਪਟਨ ਆਪਣੇ ਸਪਾਈ ਗਲਾਸ ਦੀ ਹੈਲਪ ਨਾਲ ਕਿਸ਼ਤੀ ਨੂੰ ਦੇਖਦੇ ਆ ਤਾਂ ਉਹਨਾਂ ਨੂੰ ਕਿਸ਼ਤੀ ਨਜ਼ਰ ਆ ਜਾਂਦੀ ਆ। ਪਰ ਜਦੋਂ ਉਸ ਕਿਸ਼ਤੀ ਵਿੱਚ ਜਾ ਕੇ ਦੇਖਦੇ ਆ ਤਾਂ ਉਸ ਜਿਹੜੀ ਕਿਸ਼ਤੀ ਹੁੰਦੀ ਆ, ਉਸ ਵਿੱਚ ਸਮਾਨ ਤਾਂ ਪਹਿਲਾਂ ਦੀ ਤਰ੍ਹਾਂ ਹੀ ਪਿਆ ਹੁੰਦਾ, ਸਾਰਾ ਕੁਛ ਆਪਣੀ ਆਪਣੀ ਜਗ੍ਹਾ ਤੇ, ਪਰ ਜਿਹੜੇ ਯਾਤਰੀ ਹੁੰਦੇ ਆ ਉਹ ਉੱਥੇ ਮੌਜੂਦ ਨਹੀਂ ਹੁੰਦੇ। ਉਹ ਇਸ ਵਿੱਚ ਜਦੋਂ ਇਸ ਵਿੱਚ ਨਹੀਂ ਹੁੰਦੇ ਤਾਂ ਉਹ ਇੱਕ ਹੋਰ ਜਿਹੜੇ ਆਪਣੇ ਜਿਹੜੇ ਸਾਥੀ ਹੁੰਦੇ ਆ, ਉਹਨਾਂ ਨੂੰ ਉਸ ਕਿਸ਼ਤੀ ਵਿੱਚ ਬਿਠਾ ਦਿੰਦੇ ਆ ਤੇ ਜਦੋਂ ਉਹ ਫਿਰ ਥੋੜ੍ਹਾ ਅੱਗੇ ਜਾਂਦੇ ਆ ਤਾਂ ਫਿਰ ਇੱਕ ਤੂਫਾਨ ਆਉਂਦਾ ਬਹੁਤ ਤੇਜ਼, ਤਾਂ ਜਿਹੜੀ ਕਿਸ਼ਤੀ ਹੁੰਦੀ ਆ ਉਸ ਵਿੱਚ ਜਿਹੜੇ ਯਾਤਰੀ ਹੁੰਦੇ ਆ ਉਹ ਦੁਬਾਰਾ ਤੋਂ ਫਿਰ ਉੱਥੇ ਨਜ਼ਰ ਨਹੀਂ ਆਉਂਦੇ। ਜਦੋਂ ਤੋਂ ਉਹ ਆਪਣੇ ਸਾਥੀ ਲੱਭਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਕੋਈ ਵੀ ਮਿਲਦਾ ਹੀ ਨਹੀਂ ਆ, ਜਿਸ ਕਰਕੇ ਉਹ ਕਿਸ਼ਤੀ ਛੱਡ ਕੇ ਨਿਊਯਾਰਕ ਚਲੇ ਜਾਂਦੇ ਆ। ਇਸ ਤਰ੍ਹਾਂ ਇੱਕ ਹੋਰ ਕਿਸ਼ਤੀ ਆਉਂਦੀ ਆ 7 ਨਵੰਬਰ 1872 ਨੂੰ ਨਿਊਯਾਰਕ ਤੋਂ, ਜਿਹੜੀ ਇਟਲੀ ਵੱਲ ਜਾ ਰਹੀ ਆ ਤੇ ਬਹੁਤ ਸਾਰੀਆਂ ਜਿਹੜੇ ਬਹੁਤ ਸਾਰੇ ਲੋਕ ਹੁੰਦੇ ਆ, ਉਹ ਇਸ ਵਿੱਚ ਮੌਜੂਦ ਹੁੰਦੇ ਆ ਤੇ ਇਸ ਨੇ ਵੀ BermudaTriangle ਕੋਲੋਂ ਹੀ ਜਾਣਾ ਹੁੰਦਾ ਸੀ ਤੇ ਉਸੇ ਤਰ੍ਹਾਂ ਹੀ ਇਹ ਵੀ ਕਿਸ਼ਤੀ ਮੁੜ ਕੇ ਕਦੇ ਕਿਸੇ ਨੂੰ ਦਿਖਾਈ ਨਾ ਦਿੱਤੀ। ਫਿਰ 4 ਦਸੰਬਰ 1872 ਨੂੰ ਇਹ ਕਿਸ਼ਤੀ ਮੁੜ ਕੇ ਫਿਰ ਉੱਥੇ ਤੈਰਦੀ ਦਿਖਾਈ ਦਿੰਦੀ ਆ। ਜਦੋਂ ਰੈਸਕਿਊ ਜਿਹੜੀ ਟੀਮ ਹੁੰਦੀ ਆ, ਉਸ ਨੂੰ ਇਸ ਬਾਰੇ ਦੱਸਿਆ ਜਾਂਦਾ ਤਾਂ ਇਸ ਕਿਸ਼ਤੀ ਵਿੱਚ ਕੋਈ ਵੀ ਇਸ ਕਿਸ਼ਤੀ ਜੋ ਜਾ ਕੇ ਦੇਖਦੇ ਆ ਤਾਂ ਜਿਹੜੀ ਇਹ ਕਿਸ਼ਤੀ ਹੁੰਦੀ ਆ, ਉਹਦੇ ਵਿੱਚ ਕੋਈ ਵੀ ਜਿਹੜਾ ਯਾਤਰੀ ਹੁੰਦਾ ਉਹ ਮੌਜੂਦ ਨਹੀਂ ਸੀ। ਤਾਂ ਫਿਰ ਸਭ ਤੋਂ ਵੱਧ ਚਰਚਾ ਵਿੱਚ ਆਉਣ ਵਾਲਾ BermudaTriangle ਦੀ ਘਟਨਾ ਰਹੀ ਸੀ। ਫਿਰ ਉਸ ਤੋਂ ਬਾਅਦ ਪੰਜ ਜਹਾਜ਼ ਸੀ ਜੋ ਲੋਕਾਂ ਜੋ ਉਡਾਏ ਗਏ ਸਨ ਤੇ ਲੋਕਾਂ ਵਿੱਚ ਇਸ ਗੱਲ ਦਾ ਬਹੁਤ ਡਰ ਵੀ ਬੈਠ ਗਿਆ ਸੀ, ਜਿਸ ਤੋਂ ਪਤਾ ਲੱਗਦਾ ਸੀ ਕਿ ਬਰਮੂਡਾ ਟ੍ਰਾਇੰਗਲ ਸਮੁੰਦਰੀ ਜਹਾਜ਼ਾਂ ਦੇ ਨਾਲ ਨਾਲ ਜਿਹੜੇ ਹਵਾਈ ਜਹਾਜ਼ ਨੇ ਉਹਨਾਂ ਨੂੰ ਵੀ ਆਪਣੇ ਵੱਲ ਖਿੱਚ ਰਿਹਾ ਸੀ। ਜਿਹੜੇ ਉਹ ਪੰਜ ਜਹਾਜ਼ ਸੀਗੇ, ਉਹ ਹਵਾਈ ਜਹਾਜ਼ ਸੀਗੇ ਤੇ ਸਾਲ 1945 ਨੂੰ ਫਲੋਰੀਡਾ ਤੋਂ ਪੰਜ ਜਹਾਜ਼ ਟ੍ਰੇਨਿੰਗ ਲਈ ਗਏ ਸੀ ਤੇ ਪੰਜ ਉਹ ਲੜਾਕੂ ਜਹਾਜ਼ ਸਨ, ਜਿਨ੍ਹਾਂ ਵਿੱਚ ਸਾਰੇ ਟ੍ਰੇਨਿੰਗ ਵਾਲੇ ਸਨ ਤੇ ਇੱਕ ਲੈਫਟੀਨੈਂਟ ਚਾਰਲਸ ਟੇਲਰ ਸੀ ਤੇ ਇਹ ਜਹਾਜ਼ਾਂ ਦੇ ਇਹ ਇੱਕ ਹੀ ਬੰਦਾ ਸੀ ਜੋ ਬਿਨਾਂ ਟ੍ਰੇਨਿੰਗ ਤੋਂ ਸੀ ਤੇ ਵੀ ਇਹਨੂੰ ਪੂਰੀ ਟ੍ਰੇਨਿੰਗ ਸੀਗੀ ਵੀ ਇਹ ਜਹਾਜ਼ ਵਗੈਰਾ ਵਧੀਆ ਚਲਾ ਲੈਂਦਾ ਸੀ। ਤਾਂ ਜਹਾਜ਼ਾਂ ਦੇ ਜੋ ਫਲਾਈਟ ਨੰਬਰ ਸੀ ਉਹ 19 ਸੀ ਤੇ ਇਹਨਾਂ ਫਲੋਰੀਡਾ ਤੋਂ ਉਡਾਨ ਭਰ ਕੇ ਚਿਕਨ ਰੌਕ ਜਗ੍ਹਾ ਤੇ ਜਾਣਾ ਸੀ ਤੇ ਵਾਪਸ ਇਹਨਾਂ ਨੇ ਮੁੜ ਕੇ ਫਲੋਰੀਡਾ ਹੀ ਆਉਣਾ ਸੀ। ਤਾਂ ਉਡਾਨ ਭਰਨ ਸਮੇਂ ਜਿਹੜਾ ਮੌਸਮ ਸੀ ਉਹ ਬਹੁਤ ਹੀ ਸਾਫ਼ ਸੀ ਤੇ ਜੋ ਫਿਰ ਉਸ ਤੋਂ ਬਾਅਦ ਜੋ ਮੌਸਮ ਸੀ ਉਹ ਹੌਲੀ ਹੌਲੀ ਖਰਾਬ ਹੋਣ ਲੱਗ ਪਿਆ ਸੀ ਤੇ 3 ਘੰਟੇ ਬਾਅਦ ਚਾਰਲਸ ਟੇਲਰ ਰਸਤਾ ਦੇਖਣ ਲਈ ਜਦੋਂ ਆਪਣੀ ਕੰਪਾਸ ਦੇਖਦਾ ਤਾਂ ਕੰਪਾਸ ਕੰਮ ਕਰਨਾ ਬੰਦ ਕਰ ਦਿੰਦੀ ਆ। ਤਾਂ ਫਿਰ ਉਹ ਆਪਣੇ ਜਿਹੜੇ ਦੂਸਰੇ ਜਹਾਜ਼ਾਂ ਹੁੰਦੇ ਆ ਉਹਨਾਂ ਨਾਲ ਸੰਪਰਕ ਕਰਦਾ ਤਾਂ ਕਿਸੇ ਵੀ ਜਹਾਜ਼ ਦੀ ਜਿਹੜੀ ਕੰਪਾਸ ਹੁੰਦੀ ਆ ਉਹ ਕੰਮ ਨਹੀਂ ਕਰਦੀ। ਤਾਂ ਜਿਹੜੀ ਫਲੋਰੀਡਾ ਦੀ ਟੀਮ ਹੁੰਦੀ ਆ ਉਸਨੂੰ ਪਤਾ ਲੱਗਦਾ ਕਿ ਜਹਾਜ਼ ਹੁੰਦੇ ਜਿਹੜੇ ਹੈਗੇ ਆ ਉਹ ਰਸਤਾ ਭੁੱਲ ਗਏ ਨੇ ਤੇ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਸੰਪਰਕ ਨਹੀਂ ਹੁੰਦਾ। ਤਾਂ ਚਾਰਲਸ ਟੇਲਰ ਦਾ ਇੱਕ ਮੈਸੇਜ ਆਉਂਦਾ ਮਿਲਦਾ ਉਹਨਾਂ ਨੂੰ ਕਿ ਉਹ ਕਿ ਲੈਫਟੀਨੈਂਟ ਨੂੰ ਉਹ ਜੋ ਲੈਫਟੀਨੈਂਟ ਹੁੰਦਾ ਉਹਨਾਂ ਨੂੰ ਲੱਗਦਾ ਕਿ ਉਹ ਫਲੋਰੀਡਾ ਤੋਂ ਪੱਛਮ ਵਾਲੇ ਪਾਸੇ ਆ ਗਏ ਨੇ ਤੇ ਉਹਨਾਂ ਨੂੰ ਹੁਣ ਪੂਰਬ ਵੱਲ ਨੂੰ ਜਾਣਾ ਚਾਹੀਦਾ। ਜੋ ਫਲੋਰੀਡਾ ਵਾਪਸ ਜਾਣ ਲਈ ਉਹਨਾਂ ਨੂੰ ਉਹ ਜੋ ਪੂਰਬ ਵੱਲ ਨੂੰ ਜਾਣਾ ਚਾਹੀਦਾ, ਪਰ ਜਿਹੜੇ ਉਸਦੇ ਸਾਥੀ ਸੀ ਉਹਨਾਂ ਨੂੰ ਲੱਗਦਾ ਸੀ ਵੀ ਉਹ ਪੂਰਬ ਵਾਲੇ ਪਾਸੇ ਨੇ ਤੇ ਉਹਨਾਂ ਨੂੰ ਪੱਛਮ ਵੱਲ ਨੂੰ ਜਾਣਾ ਚਾਹੀਦਾ ਫਲੋਰੀਡਾ ਵਾਪਸ ਜਾਣ ਲਈ। ਤੇ ਮੌਸਮ ਖਰਾਬ ਹੋ ਜਾਂਦਾ ਤੇ ਸ਼ਾਮ ਦੇ 5 ਵਜੇ ਤੱਕ ਉਹ ਜਹਾਜ਼ ਸਮੁੰਦਰ ਵਿੱਚ ਹੀ ਗਾਇਬ ਹੋ ਜਾਂਦੇ ਤੇ ਇਹਨਾਂ ਜਹਾਜ਼ਾਂ ਵਿੱਚ ਜਹਾਜ਼ਾਂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਫਿਰ ਫਲਾਈਟ 19 ਦੇ ਗਾਇਬ ਹੋਣ ਤੋਂ ਬਾਅਦ ਰੈਸਕਿਊ ਮੈਰੀਨਰ ਏਅਰਕ੍ਰਾਫਟ 13 ਲੋਕਾਂ ਦੇ ਨਾਲ ਫਲਾਈਟ 19 ਨੂੰ ਲੱਭਣ ਲਈ ਨਿਕਲਦਾ ਤੇ ਇਹ ਜਿਹੜਾ ਮੈਰੀਨਰ ਏਅਰਕ੍ਰਾਫਟ ਹੁੰਦਾ, ਜਦੋਂ ਇਹ ਇਹਨਾਂ ਨੂੰ ਲੱਭਣ ਲਈ ਨਿਕਲਦਾ ਤਾਂ ਇਹ ਵੀ ਉੱਥੇ ਹੀ ਗਾਇਬ ਹੋ ਜਾਂਦਾ, ਇਸ ਦਾ ਵੀ ਕੁਝ ਪਤਾ ਨਹੀਂ ਲੱਗਦਾ। ਜੋ ਪਹਿਲਾਂ ਵਾਲੀ ਫਲਾਈਟ ਸੀ 19, ਉਸ ਵਿੱਚ ਸੀ ਜਿਹੜੇ ਉਹ 14 ਲੋਕ ਗਾਇਬ ਹੋਏ ਸਨ ਤੇ ਜਿਹੜੀ ਮੈਰੀਨਰ ਸੀ ਉਹ ਜੋ ਗਈ ਸਰਚ ਦੇ ਮੈਰੀਨਰ ਸਰਚਰ ਸੀ, ਉਸਦੇ ਜੋ ਲੋਕ ਸੀ ਉਹ 13 ਲੋਕ ਸੀ ਜਿਹੜੇ ਉਹ ਗਾਇਬ ਹੋਏ ਸਨ।
ਤੇ ਨਾ ਇਹ ਜੋ ਇਹ ਦੋਨੋਂ ਜਹਾਜ਼ ਸੀ, ਤਾਂ ਇਹਨਾਂ ਦਾ ਜੋ ਲੋਕ ਸੀ, ਯਾਤਰੀ ਸਨ, ਇਸ ਦੇ ਵਿੱਚ ਬੈਠੇ ਸਨ, ਤਾਂ ਉਹਨਾਂ ਦਾ ਕੁਛ ਵੀ ਅਤਾ ਪਤਾ ਨਹੀਂ ਲੱਗਿਆ, ਨਾ ਹੀ ਉਹ ਇਨਸਾਨ ਮਿਲਿਆ ਮੁੜ ਕੇ, ਨਾ ਹੀ ਜੋ ਜਹਾਜ਼ਾਂ ਦਾ ਕੋਈ ਵੀ ਸਮਾਨ ਉਹਨਾਂ ਨੂੰ ਨਹੀਂ ਮਿਲਦਾ। ਫਲੋਰੀਡਾ ਦੇ ਰਹਿਣ ਵਾਲਾ ਬਰੂਸੀ ਯਰਨੌਨ ਅਜਿਹਾ ਇਨਸਾਨ ਹੈ ਜਿਸਨੇ ਬਰਮੂਡਾ ਟ੍ਰਾਇੰਗਲ ਨੂੰ ਪਾਰ ਕਰ ਲਿਆ ਸੀ। ਉਹ ਹੀ ਇੱਕ ਅਜਿਹਾ ਇਨਸਾਨ ਸੀ ਜਿਸਨੇ ਜੋ ਇਹ BermudaTriangle ਆ ਉਸਨੂੰ ਪਾਰ ਕਰ ਲਿਆ ਸੀ, ਕਿਉਂਕਿ ਉਹ ਇੱਕ ਪਾਇਲਟ ਸੀ ਤੇ ਇਸ ਰਸਤੇ ਵਿੱਚ ਹਮੇਸ਼ਾ ਹੀ ਸਫ਼ਰ ਕਰਦਾ ਰਹਿੰਦਾ ਸੀ। ਉਸਨੂੰ ਫਲੋਰੀਡਾ ਤੋਂ ਬਹੋਮਾ ਪਹੁੰਚਣ ਲਈ 1.5 ਘੰਟੇ ਦਾ ਸਮਾਂ ਲੱਗਦਾ ਸੀ। ਤਾਂ ਇੱਕ ਦਿਨ ਉਹ BermudaTriangle ਤੋਂ 10,000 ਫੁੱਟ ਉੱਪਰ ਸਫ਼ਰ ਕਰ ਰਿਹਾ ਸੀ, ਤਾਂ ਮੌਸਮ ਬਿਲਕੁਲ ਹੀ ਸਾਫ਼ ਸੀ। ਤਾਂ ਅਚਾਨਕ ਕੀ ਹੁੰਦਾ, ਉਸਨੂੰ ਜਿਹੜੇ ਕਾਲੇ ਬੱਦਲ ਹੁੰਦੇ ਆ ਉਹ ਘੇਰ ਲੈਂਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਜਹਾਜ਼ ਆਪਣੇ ਆਪ ਚੱਲ ਰਿਹਾ ਤੇ ਕੰਪਾਸ ਹੁੰਦੀ ਹੈ ਜਿਹੜੀ ਉਹ ਵੀ ਆਪਣਾ ਕੰਮ ਕਰਨਾ ਬੰਦ ਕਰ ਦਿੰਦੀ ਹੈ ਤੇ ਜਹਾਜ਼ ਨੂੰ ਉਹ ਉਡਾਉਂਦਾ ਰਹਿੰਦਾ ਤੇ ਕੁਝ ਟਾਈਮ ਬਾਅਦ ਉਹ ਫਲੋਰੀਡਾ ਪਹੁੰਚ ਜਾਂਦਾ। ਤੇ ਜਿਹੜਾ ਜਹਾਜ਼ ਪਹਿਲਾਂ ਸੀ 2 ਘੰਟਿਆਂ ਵਿੱਚ ਫਲੋਰੀਡਾ ਪਹੁੰਚਦਾ ਸੀ, ਉਹ ਉਸ ਦਿਨ 45 ਮਿੰਟਾਂ ਵਿੱਚ 250 ਮਾਈਲਸ ਦਾ ਸਫ਼ਰ ਪੂਰਾ ਕਰਕੇ ਫਲੋਰੀਡਾ ਤੇ ਪਹੁੰਚ ਗਿਆ ਸੀ। ਤੇ ਜੇ ਉਸਦੀ ਆਪਾਂ ਪੂਰੀ ਸਪੀਡ ਮੰਨਦੇ ਸੀ, ਫੁੱਲ ਸਪੀਡ ਤੇ ਜੇ ਉਹ ਜਹਾਜ਼ ਆਉਂਦਾ ਸੀ ਵਾਪਸ, ਤਾਂ ਉਸ ਨੂੰ ਆਉਣ ਤੇ 2 ਘੰਟੇ ਲੱਗ ਜਾਂਦੇ ਸਨ, ਪਰ ਉਸ ਦਿਨ ਉਹ 45 ਮਿੰਟਾਂ ਵਿੱਚ ਹੀ ਜਹਾਜ਼ ਫਲੋਰੀਡਾ ਵਾਪਸ ਆ ਗਿਆ ਸੀ। ਤੇ ਜਦੋਂ ਉਸਦਾ ਤੇਲ ਚੈੱਕ ਕੀਤਾ ਗਿਆ ਤਾਂ ਉਸ ਵਿੱਚ ਤੇਲ ਵੀ ਪੂਰਾ ਹੀ ਸੀ। ਤਾਂ ਇਸ ਤੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਗਈਆਂ ਸਨ ਜਿਹੜੀ BermudaTriangle ਆ। ਪਰ ਜਦੋਂ ਇਸ ਏਰੀਏ ਤੇ ਸਰਚ ਕਰਿਆ ਗਿਆ ਤਾਂ ਪਤਾ ਚੱਲਿਆ ਕਿ ਇੱਥੇ ਕੋਈ ਰਹੱਸ ਨਹੀਂ ਆ। ਜੇ ਸਮੁੰਦਰ ਇੰਨਾ ਹੀ ਖਤਰਨਾਕ ਆ ਤਾਂ ਅੱਜ ਵੀ ਅਲੱਗ-ਅਲੱਗ ਦੇਸ਼ਾਂ ਵਿੱਚ ਜਾਣ ਲਈ ਇਹ ਰਸਤਾ ਜਿਹੜਾ ਉਹ ਕਿਉਂ ਚੁਣਿਆ ਜਾਂਦਾ? ਤਾਂ ਰਸਤੇ ਵਿੱਚ ਕੋਈ ਵੀ ਰਹੱਸ ਮੌਜੂਦ ਨਹੀਂ। ਸਭ ਤੋਂ ਵੱਡਾ ਸਵਾਲ ਤਾਂ ਇਹ ਆ ਵੀ ਜੇ ਉੱਥੇ ਜਾ ਕੇ ਕੰਪਾਸ ਖਰਾਬ ਕਿਉਂ ਹੋ ਜਾਂਦੀ ਆ? ਅਸਲ ਵਿੱਚ ਧਰਤੀ ਦੇ ਦੋ ਉੱਤਰ ਦਿਸ਼ਾ ਨੂੰ ਦੇਖਣ ਲਈ ਜੋ ਅਸਲ ਵਿੱਚ ਧਰਤੀ ਦੇ ਜਿਹੜੇ ਉੱਤਰ ਦਿਸ਼ਾ ਉਸਨੂੰ ਦੇਖਣ ਲਈ ਜਿਹੜੇ ਦੋ ਪੋਲ ਸਿਸਟਮ ਆ, ਉਹ ਪੋਲ ਸਿਸਟਮ ਨੇ ਦੋਨਾਂ ਉੱਤਰ ਦਿਸ਼ਾ ਨੂੰ ਦੇਖਣ ਲਈ ਥੋੜ੍ਹੇ ਥੋੜ੍ਹੇ ਫਰਕ ਨਾਲ ਦਿਖਾਉਂਦੇ ਨੇ। ਪਹਿਲਾਂ ਜਦੋਂ ਕੰਪਾਸ ਉੱਤਰ ਦਿਸ਼ਾ ਦਿਖਾਉਂਦੀ ਹੈ ਤਾਂ ਉਹ ਮੈਗਨੈਟਿਕ ਪੋਲ ਸਿਸਟਮ ਨਾਲ ਉੱਤਰ ਦਿਸ਼ਾ ਦਿਖਾਉਂਦੀ ਆ, ਪਰ ਅਸਲ ਵਿੱਚ ਉੱਤਰ ਦਿਸ਼ਾ ਥੋੜ੍ਹੇ ਫਰਕ ਨਾਲ ਹੁੰਦੀ ਹੈ, ਜਿਸ ਨੂੰ ਅਰਥਿਕ ਜੀਓਗ੍ਰਾਫਿਕ ਪੋਲ ਵੀ ਕਿਹਾ ਜਾਂਦਾ। ਪਰ ਧਰਤੀ ਦੇ ਕੁਝ ਸਿਸਟਮ ਇਹੋ ਜਿਹੇ ਨੇ ਜਿੱਥੇ ਇਹ ਦੋਨੋਂ ਇੱਕੋ ਜਿਹੀ ਹੀ ਉੱਤਰ ਦਿਸ਼ਾ ਦਿਖਾਉਂਦੇ ਨੇ, ਜਿਸ ਵਿੱਚ ਅਗੋਨਿਕ ਲਾਈਨਸ, ਜਿਸ ਨੂੰ ਅਗੋਨਿਕ ਲਾਈਨਸ ਵੀ ਕਿਹਾ ਜਾਂਦਾ ਹੈ, ਇਹ ਅਗੋਨਿਕ ਲਾਈਨਸ ਦਾ ਸੈਂਟਰ ਬਰਮੂਡਾ ਲਾਈਨ ਦੇ ਆਸ-ਪਾਸ ਰਿਹਾ, ਤਾਂ ਕਰਕੇ ਜਿਹੜੀ ਕੰਪਾਸ ਆ ਉਸ ਵਿੱਚ ਗੜਬੜੀ ਹੋ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਵੀ ਉੱਥੇ ਜਿਹੜੀ ਕਿਸ਼ਤੀ ਸੀ ਉਹ ਕਿਉਂ ਖੜੀ ਸੀ, ਵੀ ਉਸ ਵਿੱਚ ਯਾਤਰੀ ਨਹੀਂ ਸਨ, ਜੇ ਆਪਾਂ ਮੰਨੀਏ ਤਾਂ ਇਹ ਇੱਦਾਂ ਵੀ ਹੋ ਸਕਦਾ ਵੀ ਜੇ ਵੀ ਉੱਥੇ ਕੋਈ ਇੰਸੀਡੈਂਟ, ਕੋਈ ਘਟਨਾ ਵਾਪਰੀ ਹੋਵੇ, ਤਾਂ ਜਿਹੜੇ ਉਹ ਯਾਤਰੀ ਸੀ ਉਹਨਾਂ ਨੂੰ ਕਿਸੇ ਹੋਰ ਜਿਹੜੀ ਕਿਸ਼ਤੀ ਆ, ਜਹਾਜ਼ ਆ, ਉਸ ਵਿੱਚ ਸ਼ਿਫਟ ਕਰ ਦਿੱਤਾ ਹੋਵੇਗਾ, ਤਾਂ ਕਰਕੇ ਵੀ ਉਹ ਕਿਸ਼ਤੀ ਉੱਥੇ ਹੀ ਮੌਜੂਦ ਸੀ। ਤੇ ਜਿਹੜੀ ਉਸ ਤੋਂ ਬਾਅਦ ਕਿਸ਼ਤੀ ਗਈ ਸੀ ਤੇ ਜਿਹੜੀਆਂ ਉਸ ਵਿੱਚ ਛੋਟੀਆਂ ਕਿਸ਼ਤੀਆਂ ਸਨ ਉਹ ਵੀ ਉਸ ਵਿੱਚ ਮੌਜੂਦ ਨਹੀਂ ਸਨ, ਤਾਂ ਉਹ ਉਹਨਾਂ ਦੀ ਮਦਦ ਨਾਲ ਜਿਹੜੇ ਲੋਕ ਆ ਉਹ ਅੱਗੇ ਨੂੰ ਗਏ ਹੋਣਗੇ। ਤੇ ਮੰਨਿਆ ਜਾਂਦਾ ਕਿ ਉੱਥੇ ਜੋ ਪਾਣੀ ਦੀ ਰਫ਼ਤਾਰ ਆ ਉਹ ਬਹੁਤ ਤੇਜ਼ ਆ ਤੇ ਉਸ ਏਰੀਆ ਵਿੱਚ ਜਿਹੜੇ ਜਹਾਜ਼ ਤੇ ਕਿਸ਼ਤੀਆਂ ਉਹ ਬਹੁਤ ਤੈਰਦੇ ਨੇ, ਤਾਂ ਕਰਕੇ ਵੀ ਉੱਥੇ ਇਹ ਘਟਨਾ ਵਾਪਰ ਜਾਂਦੀ ਹੈ। ਪਰ ਜੇ ਮੰਨੀਏ ਬਹੁਤ ਸਾਰੀਆਂ ਅਜਿਹੀਆਂ ਵੀ ਜਗ੍ਹਾ ਜਿੱਥੇ BermudaTriangle ਨਹੀਂ ਆ, ਤਾਂ ਜੋ BermudaTriangle ਦੀਆਂ ਜਗ੍ਹਾ ਨਹੀਂ ਹਨ ਤੇ ਉੱਥੇ ਵੀ ਬਹੁਤ ਸਾਰੀਆਂ ਘਟਨਾ ਵਾਪਰ ਜਾਂਦੀਆਂ, ਤਾਂ ਆਪਾਂ ਇਸ ਗੱਲ ਦਾ ਇਹ ਸੱਚਾਈ ਨਹੀਂ ਲਾ ਸਕਦੇ ਕਿ ਇਹ ਉੱਥੋਂ ਦੀ ਕੋਈ ਰਹੱਸ ਆ। ਤੇ ਉਹ ਜੋ ਉੱਥੋਂ ਦਾ ਜੋ ਪਾਣੀ ਵਿੱਚ ਮਿਥਾਈਲ ਗੈਸ ਆ ਉਹ ਵੀ ਬਹੁਤ ਖਤਰਨਾਕ ਹੈ ਤੇ ਜਦੋਂ ਉੱਪਰ ਵੱਲ ਨੂੰ ਉੱਠਦੀ ਆ ਤਾਂ ਉਹ ਜਹਾਜ਼ ਨੂੰ ਆਪਣੇ ਵੱਲ ਨੂੰ ਖਿੱਚ ਲੈਂਦੀ ਆ, ਤਾਂ ਕਰਕੇ ਇਹ ਸਾਰੀਆਂ ਘਟਨਾ ਹੁੰਦੀਆਂ ਨੇ।